Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪੰਜਵਾਂ। ਸਤਿਗੁਰੂ ਜੀ ਇਸ ਸ਼ਲੋਕ ਵਿੱਚ ਆਪਣੀ ਅਵਸਥਾ ਵਾ waheguru ਨਾਲ ਜੁੜੇ ਹੋਏ ਗੁਰਮੁਖਾਂ ਦੀ ਅਵਸਥਾ ਕਥਨ ਕਰਦੇ ਹਨ। ਹਰ ਇਕਸੈ ਨਾਲ ਮੈਂ ਦੋਸਤੀ, ਹਰ ਇਕਸੈ ਨਾਲ ਮੈਂ ਰੰਗ। ਹੇ ਭਾਈ, ਮੇਰੀ ਇਕਸੈ ਭਾਵ ਇੱਕ ਹਰੀ ਪਰਮੇਸ਼ਰ ਦੇ ਨਾਲ ਸਾਥ ਹੀ ਦੋਸਤੀ ਮਿੱਤਰਤਾ ਹੈ ਵਾ ਪ੍ਰੀਤ ਕਰਨ ਰੂਪ ਮਿੱਤਰਤਾ ਹੈ, ਅਤੇ ਇਕਸੈ ਇੱਕ ਪਰਮੇਸ਼ਰ ਦੇ ਨਾਲ ਸਾਥ ਹੀ ਮੇਰਾ ਦਿਲ ਕਰਕੇ ਰੰਗ ਪ੍ਰੇਮ ਹੈ। ਹਰ ਇੱਕੋ ਮੇਰਾ ਸੱਜਣੋ, ਹਰ ਇਕਸੈ ਨਾਲ ਮੈਂ ਸੰਗ। ਇੱਕ ਹਰੀ ਪਰਮੇਸ਼ਰ ਹੀ ਮੇਰਾ ਮਨ ਬਾਣੀ ਸਰੀਰ ਕਰਕੇ ਵਾ ਲੋਕ ਪਰਲੋਕ ਦਾ ਪਿਆਰਾ ਸੱਜਣੋ ਸਨੇਹੀ ਹੈ, ਅਤੇ ਇਕਸੈ ਇੱਕ ਹਰੀ ਪਰਮੇਸ਼ਰ ਦੇ ਨਾਲ ਸਾਥ ਹੀ ਮੇਰਾ ਸਰੀਰ ਕਰਕੇ ਸੰਗ ਹੈ ਵਾ ਸੰਬੰਧ ਹੈ। ਹਰ ਇਕਸੈ ਨਾਲ ਮੈਂ ਗੋਸਟੇ, ਮੋਹ ਮੈਲਾ ਕਰੈ ਨ ਭੰਗ। ਇੱਕ ਹਰੀ ਪਰਮੇਸ਼ਰ ਦੇ ਨਾਲ ਹੀ ਭਾਵ ਮੈਂ ਬਾਣੀ ਕਰਕੇ ਗੋਸ਼ਟੇ ਚਰਚਾ ਬਚਨ ਬਿਲਾਸ ਕਰਦਾ ਹਾਂ ਵਾ ਗੋ ਇਸ਼ਟੈ ਪਿਆਰੀ ਜੋ ਗੋ ਬਾਣੀ ਦੇ ਨਾਲ ਬਚਨ ਬਿਲਾਸ ਕਰਦਾ ਹਾਂ, ਅਤੇ ਉਹ ਪਰਮੇਸ਼ਰ ਮੇਰੇ ਪਿਆਰ ਵਿੱਚ ਭੰਗ ਭੰਗਣਾ ਵਿਘਨ ਪਾ ਕਰਕੇ ਮੇਰਾ ਅੰਤঃਕਰਨ ਰੂਪੀ ਮੋਹ ਮੁਖੜਾ ਵਿਕਾਰਾਂ ਪਾਪਾਂ ਰੂਪੀ ਮੈਲ ਨਾਲ ਮਲੀਨਤਾ ਵਾਲਾ ਨਹੀਂ ਕਰਦਾ। ਜਾਣੈ ਬਿਰਥਾ ਜੀਅ ਕੀ ਕਦੇ ਨ ਮੋੜੈ ਰੰਗ। ਪਰਮੇਸ਼ਰ ਮੇਰੇ ਹਿਰਦੇ ਦੀ ਪ੍ਰੀਤ ਵਾਲੀ ਬਿਰਥਾ ਪੀੜਾ ਹਾਲਤ ਨੂੰ ਜਾਣਦਾ ਹੈ। ਉਹ ਐਸੇ ਅਚਰਜ ਸੁਭਾਅ ਵਾਲਾ ਹੈ ਕਿ ਕਦਾ ਚਿੱਤ ਵੀ ਬਖਸ਼ੇ ਹੋਏ ਰੰਗ ਆਨੰਦ ਵੱਲੋਂ ਚਿੱਤ ਨੂੰ ਮੋੜਦਾ ਨਹੀਂ। ਹਰ ਇੱਕੋ ਮੇਰਾ ਮਸਲਤੀ ਭੰਨਣ ਘੜਨ ਸਮਰੱਥ। ਸੋ ਇਸ ਦਾ ਮਸਲਤੀ ਇਸ ਤਰ੍ਹਾਂ ਇਕੱਠਾ ਪਾਠ ਨਹੀਂ ਕਰਨਾ, ਇਸ ਨੂੰ ਕਰਨਾ ਮਸਲਤੀ। ਜੋ ਜਗਤ ਨੂੰ ਕਹਿੰਦੇ ਤੋੜਨ, ਪਰਲੋਂ ਕਰਨ ਅਤੇ ਘੜਨ ਭਾਵ ਪੈਦਾ ਕਰਨ ਨੂੰ ਸਮਰੱਥ ਸਰਬ ਸ਼ਕਤੀਵਾਨ ਹੈ ਵਾ ਸਰਬ ਕਲਾ ਸਮਰੱਥ ਹੈ, ਜੋ ਹਿਰਦੇ ਵਿੱਚੋਂ ਔਗਣਾਂ ਨੂੰ ਭੰਨਣ ਵਾਲਾ ਸ਼ੁਭ ਗੁਣਾਂ ਦੀ ਘਾੜਤ ਘੜਨ ਦੇ ਸਮਰੱਥ ਹੈ ਵਾ ਅਗਿਆਨ ਨੂੰ ਭੰਨ ਕੇ ਬ੍ਰਹਮ ਗਿਆਨ ਘੜਨ ਦੇ ਸਮਰੱਥ ਹੈ, ਉਹ ਇੱਕੋ ਪਰਮੇਸ਼ਰ ਹੀ ਮੇਰਾ ਮਸਲਤੀ ਹੁੰਦਾ ਸਲਾਹਕਾਰ ਹੈ। ਹਰ ਇੱਕੋ ਮੇਰਾ ਦਾਤਾਰ ਹੈ, ਸਿਰ ਦਾਤਿਆ ਜਗ ਹੱਥ।
ਇੱਕੋ ਪਰਮੇਸ਼ਰ ਹੀ ਮੇਰਾ ਦਾਤਾ, ਦੇਣ ਵਾਲਾ ਦਾਤਾ ਦਾਤਾਰ ਹੈ, ਜਿਸ ਦਾ ਜੱਗ ਸੰਸਾਰ ਦੇ ਸਾਰਿਆਂ ਦਾਤਿਆਂ ਦੇ ਸਿਰ ਉੱਤੇ ਕਿਰਪਾ ਰੂਪੀ ਹੱਥ ਹੈ ਵਾ ਜੱਗ ਦੀ ਪਾਲਣਾ ਪੋਸ਼ਣਾ ਵਿੱਚ ਲਾਏ ਹੋਏ ਦਾਤਿਆਂ ਦੇ ਉੱਤੇ ਜਿਸ ਦਾ ਹੁਕਮ ਰੂਪੀ ਹੱਥ ਹੈ। ਹਰ ਇਕਸੈ ਦੀ ਮੈਂ ਟੇਕ ਹੈ, ਜੋ ਸਿਰ ਸਭਨਾ ਸਮਰੱਥ। ਇੱਕੋ ਹਰੀ ਅਕਾਲ ਪੁਰਖ ਦੀ ਹੀ ਮੈਨੂੰ ਇਸ ਲੋਕ ਵਿੱਚ ਟੇਕ ਓਟ ਹੈ, ਜਿਹੜਾ ਸਾਰਿਆਂ ਤੋਂ ਸ਼੍ਰੋਮਣੀ ਅਤੇ ਸਰਬ ਸ਼ਕਤੀਵਾਨ ਹੈ। ਸਤਿਗੁਰ ਸੰਤ ਮਿਲਾਇਆ ਮਸਤਕ ਧਰ ਕੈ ਹੱਥ। ਮੇਰੇ ਅੰਤঃਕਰਨ ਰੂਪੀ ਮੱਥੇ ਉੱਤੇ ਕਿਰਪਾ ਰੂਪੀ ਹੱਥ ਧਰ ਕੇ ਮੈਨੂੰ ਸ਼ਾਂਤ ਆਤਮਾ ਵਾਲੇ ਸਤਿਗੁਰਾਂ ਨੇ ਪਰਮੇਸ਼ਰ ਦੇ ਨਾਲ ਮਿਲਾ ਦਿੱਤਾ ਹੈ ਵਾ ਮੈਨੂੰ ਸੱਚੇ ਗੁਰਾਂ ਨੇ ਸੰਤ ਅਕਾਲ ਪੁਰਖ ਦੇ ਨਾਲ ਮਿਲਾ ਦਿੱਤਾ ਹੈ। ਵੱਡਾ ਸਾਹਿਬ ਗੁਰੂ ਮਿਲਾਇਆ ਜਿਨ ਤਾਰਿਆ ਸਗਲ ਜਗਤ। ਅਤਿਅੰਤ ਵੱਡਾ ਵਿਸਤਾਰ ਵਾਲੇ ਸਾਹਿਬ ਮਾਲਕ ਪਰਮੇਸ਼ਰ ਦੇ ਨਾਲ ਮੈਨੂੰ ਪੂਰੇ ਗੁਰੂ ਨੇ ਮਿਲਾਉਣਾ ਕੀਤਾ ਹੈ, ਜਿਸ ਗੁਰਾਂ ਨੇ ਸਾਰੇ ਜਗਤ ਸੰਸਾਰ ਨੂੰ ਤਾਰਨਾ ਕੀਤਾ ਹੈ। ਮਨ ਕੀਆ ਇੱਛਾ ਪੂਰੀਆਂ ਪਾਇਆ ਧੁਰ ਸੰਜੋਗ। ਪਰਮੇਸ਼ਰ ਨੇ ਗੁਰਾਂ ਦੁਆਰਾ ਮਨ ਚਿੱਤ ਦੀਆਂ ਕਰ ਧਰਮ ਅਰਥ ਕਾਮ ਮੋਖ ਰੂਪੀ ਇੱਛਾਵਾਂ ਪੂਰਨ ਕਰ ਦਿੱਤੀਆਂ ਹਨ, ਕਿਉਂਕਿ ਆਦਿ ਧੁਰੋਂ ਮੁੱਢ ਤੋਂ ਹੀ ਪੂਰਬਲੇ ਨਿਸ਼ਕਾਮ ਕਰਮਾਂ ਦੇ ਸੰਯੋਗ ਸੰਬੰਧ ਕਰਕੇ ਐਸੇ ਸਤਿਗੁਰਾਂ ਨੂੰ ਪ੍ਰਾਪਤ ਕੀਤਾ ਹੈ। ਨਾਨਕ ਪਾਇਆ ਸਚ ਨਾਮ ਸਦ ਹੀ ਭੋਗੇ ਭੋਗ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਵੇਲੇ ਪੂਰੇ ਗੁਰਾਂ ਦੇ ਪਾਸੋਂ ਸੱਚਾ ਨਾਮ ਪ੍ਰਾਪਤ ਕੀਤਾ ਹੈ, ਤਦੋਂ ਨਾਮ ਦੇ ਪ੍ਰਤਾਪ ਕਰਕੇ ਭੋਗਣੇ ਯੋਗ ਬ੍ਰਹਮਾਨੰਦ ਦੇ ਆਨੰਦ ਨੂੰ ਭੋਗਣਾ ਮਾਨਣਾ ਕੀਤਾ ਹੈ। ਅੱਗੇ ਸਤਿਗੁਰੂ ਜੀ ਮਨਮੁਖਾਂ ਦੀ ਹਾਲਤ ਕਥਨ ਕਰ ਰਹੇ ਆ। ਮਹੱਲਾ ਪੰਜਵਾਂ। ਮਨ ਮੁਖਾ ਕੇਰੀ ਦੋਸਤੀ ਮਾਇਆ ਕਾ ਸੰਬੰਧ। ਜੋ ਮਨਮੁਖਾਂ ਕੇਰੀ ਹੁੰਦਾ ਦੀ ਦੋਸਤੀ ਮਿੱਤਰਤਾ ਹੈ, ਉਹ ਤਾਂ ਕੇਵਲ ਮਾਇਆ ਦਾ ਹੀ ਸੰਬੰਧ ਹੈ। ਭਾਵ ਮਨਮੁਖ ਹਰ ਵਕਤ ਮਾਇਆ ਦੇ ਮੋਹ ਵਿੱਚ ਬੱਝੇ ਰਹਿੰਦੇ। ਇਸੇ ਕਰਕੇ ਜੇ ਕੋਲ ਮਾਇਆ ਹੋਵੇ ਤਾਂ ਹੀ ਮਨਮੁਖਾਂ ਨਾਲ ਪ੍ਰੀਤੀ ਨਿਭ ਸਕਦੀ ਹੈ। ਵੇਖਦਿਆਂ ਹੀ ਭੱਜ ਜਾਨ ਕਦੇ ਨ ਪਾਇਨ ਬੰਦ। ਜਦੋਂ ਪੁਰਖ ਨਿਰਧਨ ਹੋ ਜਾਂਦਾ ਤੇ ਦੁੱਖ ਆ ਘੇਰਦੇ ਆ, ਤਦੋਂ ਮਨਮੁਖ ਦੇਖਦਿਆਂ ਹੀ ਝੱਟ ਪਰੇ ਦੌੜ ਜਾਂਦੇ ਆ ਅਤੇ ਕਦਾ ਚਿੱਤ ਵੀ ਬੰਦ ਸੰਤੋਖ ਨਹੀਂ ਪਾਉਂਦੇ। ਭਾਵ ਇਹ ਵੀ ਨਹੀਂ ਵਿਚਾਰਦੇ ਕਿ ਇਸ ਪਾਸੋਂ ਪਹਿਲੋਂ ਬਹੁਤ ਧਨ ਖਾਧਾ, ਹੁਣ ਇਸ ਦਾ ਸਾਥ ਨਾ ਛੱਡੀਏ, ਵਾ ਕਦੇ ਵੀ ਉਸ ਦੇ ਦੁੱਖ ਦਾ ਬੰਦ ਰੋਕਾ ਨਹੀਂ ਪਾਉਂਦੇ। ਜਿਚਰ ਪਹਿਨਨ ਖਾਵਨੇ ਤਿਚਰ ਰਖਨ ਗੰਢ।
ਮਨਮੁਖਾਂ ਦਾ ਐਸਾ ਸੁਭਾਅ ਹੈ ਕਿ ਜਿੰਨਾ ਚਿਰ ਮਨਮੁਖਾਂ ਨੂੰ ਪਹਿਨਣ ਵਾਸਤੇ ਚੰਗੇ ਬਸਤਰ, ਖਾਵਨੇ ਖਾਣ ਵਾਸਤੇ ਚੰਗੇ ਪਦਾਰਥ ਦੇਈ ਜਾਓ, ਤਿਤ ਚਿਰ ਕੀ ਉਤਨਾ ਚਿਰ ਉਹ ਗੰਢ ਮੇਲ ਜੋਲ ਰੱਖਦੇ ਵਾ ਉਤਨਾ ਚਿਰ ਗੰਢ ਮਿੱਤਰਤਾ ਮੁਹੱਬਤ ਰੱਖਦੇ ਆ। ਜਿਤ ਦਿਨ ਕਿਛ ਨ ਹੋਵਈ ਤਿਤ ਦਿਨ ਬੋਲਨ ਗੰਧ। ਹਾਂ, ਜਿਸ ਦਿਨ ਮਨਮੁਖਾਂ ਨੂੰ ਕੁਝ ਖਾਣ ਪਹਿਨਣ ਵਾਸਤੇ ਪ੍ਰਾਪਤ ਨਾ ਹੋਵੇ, ਉਸ ਦਿਨ ਗੰਧ ਦੁਰਗੰਧੀ ਵਾਲੇ ਨਿੰਦਤ ਬਚਨ ਬੋਲਦੇ ਆ, ਗੰਦੇ ਬਚਨ ਬੋਲਦੇ ਆ। ਜਿਵੇਂ ਇੱਕ ਵਾਰ ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਪਾਸ ਰਾਵਲਪਿੰਡੀ ਦਾ ਇੱਕ ਬੂਟਾ ਸਿੰਘ ਆਇਆ। ਉਸਨੇ ਆਪਣੀ ਹੱਡਬੀਤੀ ਮਹਾਂਪੁਰਖਾਂ ਨੂੰ ਸੁਣਾਈ। ਉਸਨੇ ਕਿਹਾ ਕਿ ਹੇ ਮਹਾਂਪੁਰਖੋ, ਮੈਂ ਆਪਣੇ ਸੰਬੰਧੀਆਂ ਨਾਲ ਬਹੁਤ ਪ੍ਰੇਮ ਕੀਤਾ। ਉਹਨਾਂ ਦੇ ਸਿਰ ਉੱਪਰ 40,000 ਕਰਜ਼ਾ ਸੀ, ਜੋ ਸਾਰਾ ਮੈਂ ਲਾਹੁਣਾ ਕੀਤਾ, ਜਿਸ ਕਰਕੇ ਮੈਂ ਆਪ ਗਰੀਬ ਹੋ ਗਿਆ ਅਤੇ ਉਹ ਜਿਹੜੇ ਸਨ ਉਹ ਸਾਰੇ ਸੰਬੰਧੀ ਮੇਰੇ ਵੱਲੋਂ ਮੂੰਹ ਫੇਰ ਗਏ। ਮੈਂ ਉਹਨਾਂ ਕੋਲੋਂ ਮਦਦ ਲੈਣ ਲਈ ਗਿਆ ਤਾਂ ਉਹਨਾਂ ਨੇ ਮੇਰੇ ਸਰੀਰ 'ਤੇ ਲਿਆ ਹੋਇਆ ਭੂਰਾ ਕੰਬਲ ਵੀ ਲੁਹਾ ਲਿਆ। ਫਿਰ ਮੈਂ ਨੌਕਰੀ ਕੀਤੀ ਅਤੇ ਮੇਰੇ ਪਾਸ ਦੁਬਾਰਾ ਬਹੁਤ ਪੈਸੇ ਆ ਗਏ, ਜਿਸ ਤੋਂ ਉਹ ਸੰਬੰਧੀ ਫਿਰ ਮੇਰੇ ਪਾਸ ਆਉਣ ਲੱਗ ਪਏ। ਪਰ ਮੈਂ ਉਸ ਪੈਸੇ ਨਾਲ ਧਰਮਸ਼ਾਲਾ ਬਣਵਾ ਦਿੱਤੀਆਂ, ਜਿਸ ਕਰਕੇ ਉਹ ਫੇਰੇ ਮੇਰੇ ਵੱਲੋਂ ਹਟ ਗਏ। ਮੈਂ ਜਾਣ ਲਿਆ ਕਿ ਜਿਤਨਾ ਚਿਰ ਮੇਰੇ ਪਾਸ ਰੁਪਏ ਸਨ, ਓਨਾ ਚਿਰ ਤੱਕ ਮੇਰੇ ਤਰਲੇ ਮਿੰਨਤਾਂ ਕਰਦੇ ਹਨ। ਜਿਸ ਦਿਨ ਮੇਰੇ ਪਾਸ ਕੁਝ ਨਹੀਂ ਰਿਹਾ, ਤਦੋਂ ਉਹ ਸਾਰੇ ਸਾਥ ਛੱਡ ਗਏ ਸਨ। ਜੀਅ ਕੀ ਸਾਰ ਨ ਜਾਣਨੀ ਮਨਮੁਖ ਅਗਿਆਨੀ ਅੰਧ। ਮਨਮੁਖ ਅਗਿਆਨ ਦੇ ਅੰਨ੍ਹੇ ਕੀਤੇ ਹੋਏ, ਇਸ ਕਰਕੇ ਆਪਣੇ ਮਿੱਤਰ ਦੇ ਹਿਰਦੇ ਦੀ ਸਾਰ ਖਬਰ ਨਹੀਂ ਜਾਣਦੇ ਕਿ ਉਹ ਕਿਤਨਾ ਪ੍ਰੇਮ ਕਰਦਾ ਹੈ, ਵਾ ਆਪਣੇ ਹਿਰਦੇ ਦੀ ਖਬਰ ਨਹੀਂ ਜਾਣਦੇ। ਕੂੜਾ ਗੰਢ ਨ ਚੱਲਈ ਚਿੱਕੜ ਪੱਥਰ ਬੰਦ। ਹਾਂ, ਝੂਠਾ ਗੰਢ ਮੇਲ ਜੋਲ ਪ੍ਰੇਮ ਹਮੇਸ਼ਾ ਨਹੀਂ ਚੱਲਦਾ। ਜਿਵੇਂ ਚਿੱਕੜ ਗਾਰਾ ਲਾ ਕੇ ਪੱਥਰ ਦਾ ਬੰਨ੍ਹ ਪਾਇਆ ਹੋਇਆ ਥੋੜ੍ਹਾ ਚਿਰ ਹੀ ਰਹਿੰਦਾ, ਭਾਵ ਪਾਣੀ ਦੇ ਆਉਣ ਨਾਲ ਗਾਰਾ ਵਿੱਚੋਂ ਖਰ ਜਾਂਦਾ ਅਤੇ ਪੱਥਰ ਰੁੜ ਕੇ ਵੱਖੋ ਵੱਖਰੇ ਹੋ ਜਾਂਦੇ। ਇਉਂ ਮਨਮੁਖਾਂ ਦਾ ਪਦਾਰਥਾਂ ਦੇ ਨਾਲ ਮੋਹ ਕਰਨਾ ਚਿੱਕੜ ਸਮਾਨ ਹੈ ਅਤੇ ਜਦੋਂ ਪਦਾਰਥਾਂ ਦੀ ਅਪ੍ਰਾਪਤੀ ਹੋਣ ਤੋਂ ਚਿੱਤ ਪੱਥਰ ਵਾਂਗੂ ਖਿੰਡਾਅ ਵਿੱਚ ਆ ਜਾਂਦਾ, ਭਾਵ ਚਿੱਤ ਪੱਥਰ ਵਾਂਗੂ ਕਠੋਰ ਹੋ ਜਾਂਦਾ ਹੈ। ਅੰਧੇ ਆਪ ਨ ਜਾਣਈ, ਅੰਧੇ ਆਪ ਨ ਜਾਣਨੀ ਫੱਕੜ ਪਿੱਟਨ ਧੰਦ। ਅੰਧੇ ਅਗਿਆਨੀ ਮਨਮੁਖ ਆਪਣੇ ਆਪ ਨੂੰ ਵਾ ਸਵੈ ਸਰੂਪ ਨੂੰ ਨਹੀਂ ਜਾਣਦੇ, ਸਗੋਂ ਫੱਕੜ ਖਰਾਬ ਕਰਨ ਵਾਲੇ ਧੰਦ ਧੰਦਿਆਂ ਨੂੰ ਹੀ ਪਿੱਟਣ ਪਿੱਟਦੇ ਰਹਿੰਦੇ।
ਝੂਠੈ ਮੋਹਿ ਲਪਟਾਇਆ ਹਉ ਹਉ ਕਰਤ ਬਿਹੰਦ। ਹਾਂ, ਝੂਠੈ ਕਹੀਏ ਮਿੱਥਿਆ ਪਦਾਰਥਾਂ ਵਾ ਸੰਬੰਧੀਆਂ ਦੇ ਮੋਹ ਵਿੱਚ ਲਪਟਾਇਆ ਫਸਿਆ ਹੋਇਆ ਮਨਮੁਖਾਂ ਦੀ ਹਉ ਹਉ ਹੁੰਦਾ ਮੈਂ ਮੈਂ ਕਰਦਿਆਂ ਹੀ ਉਮਰ ਬੇਹੰਦ ਬਤੀਤ ਹੋ ਜਾਂਦੀ ਹੈ। ਕਿਰਪਾ ਕਰੇ ਜਿਸ ਆਪਣੀ ਧੁਰ ਪੂਰਾ ਕਰਮ ਕਰੇ। ਹਾਂ, ਜਿਸ ਉੱਤੇ ਪਰਮੇਸ਼ਰ ਆਪਣੀ ਦਇਆ ਦ੍ਰਿਸ਼ਟੀ ਕਰਦਾ ਹੈ, ਉਹ ਹੀ ਧੁਰ ਆਦੋਂ ਪੂਰਾ ਪੂਰਨ ਨਿਸ਼ਕਾਮ ਕਰਮ ਕਰਦਾ ਹੈ। ਵਾ ਉਹ ਆਦੋਂ ਹੀ ਨਾਮ ਜਪਣ ਰੂਪ ਵਾ ਸਰੂਪ ਦੀ ਪ੍ਰਾਪਤੀ ਵਾਲਾ ਪੂਰਨ ਕਰਮ ਕਰਦਾ ਹੈ। ਜਨ ਨਾਨਕ ਸੇ ਜਨ ਉਬਰੇ ਜੋ ਸਤਿਗੁਰ ਸਰਣ ਪਰੇ। ਸਤਿਗੁਰੂ ਸਾਹਿਬ ਜੀ ਦਾਸਾ ਭਾਵ ਧਾਰ ਕੇ ਕਥਨ ਕਰਦੇ ਹਨ ਕਿ ਉਹ ਜਨ ਪੁਰਖ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਉਬਰੇ ਬਚੇ ਆ, ਜੋ ਸਤਿਗੁਰਾਂ ਦੀ ਸਰਣ ਓਟ ਵਿੱਚ ਪਏ ਹਨ। ਪੌੜੀ ਜੋ ਰਤੇ ਦੀਦਾਰ ਸੇਈ ਸੱਚ ਹਾਕ। ਜਿਹੜੇ ਸੱਚੇ ਪਾਤਸ਼ਾਹ ਦੇ ਦੀਦਾਰ ਦਰਸ਼ਨਾਂ ਵਿੱਚ ਰੰਗੇ ਹੋਏ, ਉਹ ਸੱਚੇ ਪੁਰਖ ਹਾਕ ਸੱਚ ਦੀ ਪ੍ਰਾਪਤੀ ਵਾਲੇ ਕਹੀਦੇ ਹਨ। ਉਹ ਸੱਚੇ ਨੇ ਆਪਣੀ ਤਰਫ ਹਾਕ ਬੁਲਾ ਲਏ ਹਨ, ਭਾਵ ਉਹਨਾਂ ਦੀ ਬਿਰਤੀ ਅੰਤਰਮੁਖ ਕਰ ਲਈ ਹੈ। ਅਰਥਾਤ ਜਿਸ ਵੇਲੇ ਪੁਰਖ ਚੰਗੇ ਕਰਮ ਕਰਦਾ ਹੈ, ਉਸ ਵੇਲੇ ਅੰਦਰੋਂ ਸੱਚੀ ਹਾਕ ਆਵਾਜ਼ ਪੈਂਦੀ ਕਿ ਤੂੰ ਚੰਗਾ ਕਰਮ ਕੀਤਾ ਹੈ। ਜਿਸ ਵੇਲੇ ਪੁਰਖ ਭੈੜੇ ਕਰਮ ਕਰਦਾ, ਉਸ ਵੇਲੇ ਵੀ ਅੰਦਰੋਂ ਸੱਚੀ ਆਵਾਜ਼ ਆਉਂਦੀ ਹੈ ਕਿ ਤੂੰ ਭੈੜਾ ਕਰਮ ਕੀਤਾ ਹੈ, ਤੇਰੀ ਪਰਲੋਕ ਵਿੱਚ ਭੈੜੀ ਦੁਰਦਸ਼ਾ ਹੋਵੇਗੀ। ਇਹ ਮੰਦ ਕਰਮ ਕਰਨ ਵਾਲਾ ਪੁਰਖ ਫੇਰ ਵੀ ਭੈੜੇ ਕਰਮ ਵੱਲੋਂ ਹਟਦਾ ਨਹੀਂ। ਜਿਨੀ ਜਾਤਾ ਖਸਮ ਕਿਉ ਲੱਭੈ ਤਿਨਾ ਖਾਕ। ਹਾਂ, ਜਿਨ੍ਹਾਂ ਨੇ ਗੁਰਾਂ ਦੁਆਰਾ ਮਾਲਕ ਪਰਮੇਸ਼ਰ ਦੇ ਸਰੂਪ ਨੂੰ ਜਾਣ ਲਿਆ, ਉਹਨਾਂ ਗੁਰਮੁਖਾਂ ਦੇ ਚਰਨਾਂ ਦੀ ਖਾਕ ਧੂੜ ਕਿਵੇਂ ਲੱਭੈ ਕਹੀਏ ਪ੍ਰਾਪਤ ਹੋਵੇ। ਭਾਵ ਗੁਰਮੁਖ ਜਨਾਂ ਦੇ ਚਰਨਾਂ ਦੀ ਧੂੜੀ ਦੁਰਲੱਭ ਹੈ। ਮਨ ਮੈਲਾ ਵੇਕਾਰ ਹੋਵੈ ਸੰਗ ਪਾਕ। ਜਿਹੜਾ ਮਨ ਚਿੱਤ ਵੇਕਾਰ ਵਿਕਾਰਾਂ ਨੇ ਮੈਲਾ ਮਲੀਨ ਕੀਤਾ ਹੋਇਆ, ਉਹ ਗੁਰਮੁਖਾਂ ਦੀ ਸੰਗਤ ਕਰਕੇ ਪਾਕ ਪਵਿੱਤਰ ਹੋ ਜਾਂਦਾ, ਭਾਵ ਵਿਕਾਰ ਮਿਟ ਜਾਂਦੇ ਹਨ। ਅਤੇ ਦਿਸੈ ਸੱਚਾ ਮਹਿਲ ਖੁੱਲੈ ਭਰਮ ਤਾਕ। ਉਹਨਾਂ ਗੁਰਮੁਖਾਂ ਦੀ ਸੰਗਤ ਕਰਕੇ ਸੱਚਾ ਸਰੂਪ ਤੁਰੀਆ ਪਦ ਰੂਪੀ ਮਹਿਲ ਦਿਸ ਆਉਂਦਾ ਹੈ ਅਤੇ ਅੰਦਰੋਂ ਭਰਮ ਰੂਪੀ ਤਾਕ ਦਰਵਾਜ਼ਾ ਖੁੱਲ੍ਹ ਜਾਂਦਾ ਵਾ ਭਰਮ ਕਾਰਨ ਬੰਦ ਹੋਇਆ ਪੰਜਾਂ ਕੋਸ਼ਾਂ ਰੂਪੀ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਜਿਸਹਿ ਦਿਖਾਲੇ ਮਹਿਲ ਤਿਸ ਨ ਮਿਲੈ ਧਾਕ। ਹਾਂ, ਜਿਸ ਨੂੰ ਗੁਰਾਂ ਦੁਆਰਾ ਪਰਮੇਸ਼ਰ ਵਾਹਿਗੁਰੂ ਤੁਰੀਆ ਪਦ ਆਪਣਾ ਸਰੂਪ ਰੂਪੀ ਮਹਿਲ ਅੰਦਰੋਂ ਪ੍ਰਗਟ ਕਰਕੇ ਦਿਖਾਲ ਦਿੰਦਾ, ਉਸ ਨੂੰ ਵਾਹਿਗੁਰੂ ਦੇ ਦਰ ਤੋਂ ਧਾਕ ਧੱਕਾ ਨਹੀਂ ਮਿਲਦਾ ਵਾ 84 ਲੱਖ ਜੂਨਾਂ ਵਿੱਚ ਆਉਣ ਰੂਪ ਧੱਕਾ ਨਹੀਂ ਖਾਂਦਾ ਉਹ। ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ।
ਹਾਂ, ਜਿਸ ਦੇ ਵੱਲ ਪਰਮੇਸ਼ਰ ਬਿੰਦਕ ਹੁੰਦਾ ਰੰਚਕ ਮਾਤਰ ਇੱਕ ਬਿੰਦ ਹੀ ਥੋੜ੍ਹੀ ਜਿਹੀ ਮਿਹਰ ਦੀ ਨਜ਼ਰ ਦ੍ਰਿਸ਼ਟੀ ਨਾਲ ਝਾਕ ਤੱਕਦਾ ਹੈ, ਉਸ ਦਾ ਮਨ ਤਨ ਦਰਸ਼ਨ ਕਰਕੇ ਨਿਹਾਲ ਪ੍ਰਸੰਨ ਹੋ ਜਾਂਦਾ ਵਾ। ਜਿਸ ਤੇ ਥੋੜ੍ਹੇ ਮਾਤਰ ਵੀ ਗਿਆਤ ਵਾਲੀ ਦ੍ਰਿਸ਼ਟੀ ਕੀਤੀ, ਉਸ ਨੇ ਸਵੈ ਸਰੂਪ ਨੂੰ ਝਾਕ ਵੇਖਣਾ ਕੀਤਾ ਹੈ ਅਤੇ ਉਸ ਦਾ ਮਨ ਤਨ ਪ੍ਰਸੰਨ ਹੋ ਜਾਂਦਾ ਹੈ। ਨਉ ਨਿਧ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ। ਹਾਂ, ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਲੱਗਣੇ ਕਰਕੇ ਹੀ ਨੌ ਨਿਧੀਆਂ ਦੇ ਦੇਣ ਵਾਲੇ ਪਰਮੇਸ਼ਰ ਦਾ ਨਾਮ ਰੂਪੀ ਨਿਧਾਨ ਖਜ਼ਾਨਾ ਪ੍ਰਾਪਤ ਹੁੰਦਾ ਹੈ। ਤਿਸੈ ਮਿਲੈ ਸੰਤ ਖਾਕ ਮਸਤਕ ਜਿਸੈ ਭਾਗ। ਹਾਂ, ਉਸ ਪੁਰਖ ਨੂੰ ਸ਼ਾਂਤ ਆਤਮਾ ਵਾਲੇ ਗੁਰਮੁਖ ਜਨਾਂ ਦੀ ਚਰਨ ਖਾਕ ਧੂੜ ਮਿਲਦੀ ਹੈ, ਜਿਸ ਦੇ ਮਸਤਕ ਮੱਥੇ ਉੱਤੇ ਸ਼੍ਰੋਮਣੀ ਭਾਗ ਕਰਮ ਲਿਖੇ ਹੋਏ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।